ਲੁਧਿਆਣਾ NGO ਵੱਲੋਂ ਲਗਾਏ ਗਏ ਇਸ ਮੈਡੀਕਲ ਕੈਂਪ ਵਿੱਚ ਵੱਖ-ਵੱਖ ਬਿਮਾਰੀਆਂ ਨਾਲ ਲੜਨ ਲਈ ਮੁਫਤ ਸਲਾਹ ਦਿੱਤੀ ਗਈ। ਇਸ ਕੈਂਪ ਰਾਹੀਂ ਗਾਇਨੀਕੋਲੋਜਿਸਟ, ਪੇਟ ਦੇ ਡਾਕਟਰ, ਅੱਖਾਂ ਦੇ ਡਾਕਟਰ, ਅੱਖਾਂ ਦਾ ਮੁਫਤ ਚੈੱਕਅਪ ਅਤੇ ਕੈਂਸਰ ਸਕਰੀਨਿੰਗ ਸੰਬੰਧੀ ਟੈਸਟ ਬਿਲਕੁਲ ਮੁਫਤ ਕੀਤੇ ਗਏ। ਇੰਨਾ ਹੀ ਨਹੀਂ, ਇਸ ਕੈਂਪ ਵਿੱਚ ਲੋਕਾਂ ਦਾ ਮੁਫਤ ਇਲਾਜ, ਮੁਫਤ ਐਨਕਾਂ ਅਤੇ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੈਡੀਕਲ ਕੈਂਪ ਵਿੱਚ ਲੁਧਿਆਣਾ ਦੇ ਪ੍ਰਸਿੱਧ doctor Ramesh Super Eye Care and Laser Centre ਅਤੇ DMC ਹਸਪਤਾਲ ਦੀ ਸਮੁੱਚੀ ਟੀਮ ਵੀ ਹਾਜ਼ਰ ਸੀ। ਇਸ ਮੈਡੀਕਲ ਕੈਂਪ ਵਿੱਚ 500 ਤੋਂ ਵੱਧ OPDs ਹੋਈਆਂ ਅਤੇ ਲੋੜਵੰਦ ਮਰੀਜ਼ਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਇਸ ਮੈਡੀਕਲ ਕੈਂਪ ਦੌਰਾਨ ਬੰਧੂ ਹੈਲਪਿੰਗ ਹੈਂਡਸ ਫਾਊਂਡੇਸ਼ਨ ਦੀ ਡਾਇਰੈਕਟਰ ਸਮਰਤਾ ਕੌਰ ਨੇ ਪ੍ਰੋਗਰਾਮ ਵਿੱਚ ਹਾਜ਼ਰ ਲੋਕਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਸਮੇਂ-ਸਮੇਂ ਤੇ ਵੱਖ-ਵੱਖ ਵਿਸ਼ਿਆਂ ਤੇ ਕੈਂਪ ਲਗਾ ਕੇ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕਰਦੀ ਰਹਿੰਦੀ ਹੈ। ਇਸ ਮੈਡੀਕਲ ਕੈਂਪ ਵਿੱਚ ਵੱਡੀਆਂ ਸ਼ਖਸੀਅਤਾਂ ਨੇ ਵੀ ਮੁੱਖ ਮਹਿਮਾਨ ਵਜੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪੰਜਾਬੀ ਅਦਾਕਾਰ ਹੌਬੀ ਧਾਲੀਵਾਲ, ਵਿਧਾਇਕ ਹਰਦੀਪ ਸਿੰਘ ਮੁੰਡੀਆਂ, ਜੋਗਿੰਦਰ ਸਿੰਘ ਚੌਹਾਨ, ਅਮਨ ਬੱਸੀ, ਸੈਮੀ ਓਬਰਾਏ, ਰਾਜਦੀਪ ਸਿੰਘ ਲਹਿਰਾ, ਡਾਕਟਰ ਸ਼ਰਨਜੀਤ ਸਿੰਘ ਮਿੱਡਾ, ASI Balwant Singh ਪੰਛੀ, SP Dharamvir Singh, Gurpreet Singh Jamalpuri ਨੇ ਸ਼ਿਰਕਤ ਕੀਤੀ। ਮੈਡੀਕਲ ਕੈਂਪ ਕੂੰਮਕਲਾਂ ਦੇ SHO Amandeep Singh ਅਤੇ ਹੋਰ ਬਹੁਤ ਸਾਰੀਆਂ ਵੱਡੀਆਂ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਇਸ ਮੈਡੀਕਲ ਕੈਂਪ ਦੇ ਟੀਮ ਮੈਂਬਰ ਡਾਕਟਰ, ਇਸ ਟੀਮ ਵਿੱਚ ਸ਼ਿਵਾਲੀ ਮਦਾਨ, ਜਨਰਲ ਸਕੱਤਰ, ਪ੍ਰਭਜੋਤ ਕੌਰ ਵਾਲੀਆ, ਸਲਾਹਕਾਰ, ਵਾਸੂ ਮਦਾਨ, ਨਵਨੀਤ ਸਿੰਘ, ਵਿਰਾਜ ਸਿੰਘ, ਰਾਜੇਸ਼ ਧੀਮਾਨ, ਅਮਨ ਕੌਸ਼ਲ, ਅਕ੍ਰਿਤੀ ਚੌਧਰੀ ਦੇ ਨਾਲ ਨਾਲ ਇਸ਼ਪ੍ਰੀਤ ਕੌਰ ਦੀ ਵੱਡੀ ਭੂਮਿਕਾ ਹੈ। ਇਹਨਾਂ ਟੀਮ ਮੈਂਬਰਾਂ ਦੀ ਬਦੌਲਤ ਹੀ ਇਹ ਵੱਡਾ ਕੰਮ ਸੰਭਵ ਹੋ ਸਕਿਆ ਹੈ। ਇਸ ਬੰਧੂ ਹੈਲਪਿੰਗ ਹੈਂਡਸ ਫਾਊਂਡੇਸ਼ਨ NGO ਨੇ ਦੁਨੀਆ ਭਰ ਦੇ ਲੋਕਾਂ ਵਿੱਚ ਸੇਵਾ ਦੀ ਭਾਵਨਾ ਅਤੇ ਜਾਗਰੂਕਤਾ ਫੈਲਾਉਣ ਵਿੱਚ ਇੱਕ ਸ਼ਾਨਦਾਰ ਕੰਮ ਕੀਤਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਸੇਵਾ ਦਾ ਆਨੰਦ ਲੈ ਚੁੱਕੇ ਹਨ। Tehelka TV ਲਈ ਲੁਧਿਆਣਾ ਤੋਂ ਕੈਮਰਾਮੈਨ ਅਰੁਣ ਦੇ ਨਾਲ ਨਰੇਸ਼ ਦੀ ਰਿਪੋਰਟ।
ਮੈਂ ਸਮਰਤਾ ਕੌਰ, ਬੰਧੂ ਹੈਲਪਿੰਗ ਹੈਂਡ ਦੀ ਟੀਮ ਦੀ ਤਰਫ ਤੋਂ ਅੱਜ ਗਹਿਲੇਵਾਲ ਪਿੰਡ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਹੈਗਾ। ਮੈਂ ਤਾਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਸੀ, ਜਦੋਂ ਦਾ ਹੌਬੀ ਧਾਲੀਵਾਲ ਸਰ ਦਾ ਆਸ਼ੀਰਵਾਦ ਸਾਡੇ ਸਿਰ ਤੇ ਬਣਿਆ ਤੇ ਸਾਡੀ ਟੀਮ ਨੂੰ ਹੋਰ ਕੌਨਫੀਡੈਂਸ ਮਿਲਿਆ ਹੈਗਾ ਇਹ ਵਾਲੇ ਕੰਮ ਅੱਗੇ ਵੱਧ ਕੇ ਕਰਨ ਲਈ, ਕਿਉਂਕਿ ਦੇਖੋ, ਕੋਈ ਵੀ ਕੰਮ ਜਿਹੜਾ ਹੈਗਾ ਕਰਨ ਲੱਗੇ ਕਿਸੇ ਨਾ ਕਿਸੇ ਸਪੋਰਟ ਦੀ ਜ਼ਰੂਰਤ ਤਾਂ ਹੁੰਦੀ ਹੈ, ਚਾਹੇ ਉਹ ਤਨ ਮਨ ਧਨ ਨਾਲ, ਹੈ ਨਾ। ਅਸੀਂ ਤਨ ਮਨ ਧਨ ਨਾਲ ਤਾਂ ਲੱਗੇ ਹੋਏ ਹਾਂ, ਤੁਹਾਨੂੰ ਸਰ ਸਾਨੂੰ ਫਾਈਨੈਂਸ਼ਲੀ ਸਪੋਰਟ ਕਰ ਰਹੇ ਹੈਗੇ ਨੇ ਤੇ ਸਰ ਨੇ ਅੱਗੇ ਵੀ ਪ੍ਰੋਮਿਸ ਕੀਤਾ ਕਿ ਸਾਡਾ ਅੱਗੇ ਇਦਾਂ ਹੀ ਸਾਡਾ ਸਾਥ ਦਿੰਦੇ ਰਹਿਣਗੇ।
ਉਹ ਨਹੀਂ ਮੇਰੀ ਇਹ ਧੀਏ, ਨਹੀਂ ਨਹੀਂ, ਮੇਰੇ ਕੋਲੇ ਕੋਈ ਪੈਸੇ ਨਹੀਂ ਗੇ, ਤਾਂ ਬਾਕੀ ਟੀਮ ਦੀਆਂ ਮੈਂ ਮਿੰਨਤਾਂ ਮੁੰਨਤਾਂ ਕਰਕੇ ਤੈਨੂੰ ਦਵਾ ਦਿੰਦਾ।
ਸਰ, ਇਹ ਵੀ ਕਿਸੇ ਕਿਸੇ ਕੋਲ ਹੁੰਦੀ ਹੈ ਇਹ ਵਾਲੀ ਜਿਹੜੀ, ਕੀ ਕਹਿੰਦੇ ਇਹਨੂੰ, ਕਲਾ। ਕਲਾ, ਹਾਂ, ਕਿਸੇ ਦੀ ਜੇਬਾਂ ਚੋਂ ਪੈਸੇ ਨਿਕਲਵਾਣੇ, ਜੋ ਕਿ ਸਾਡੇ ਕੋਲ ਨਹੀਂ ਸਾਨੂੰ 2.5-3 ਸਾਲ ਹੋ ਗਏ, 2.5-3 ਸਾਲ ਹੋ ਗਏ।
ਨਹੀਂ, ਕਲਾ ਨਹੀਂ, ਇਹ ਹਿੰਮਤ ਹੈ ਤੇ ਇਹ ਰਿਸ਼ਤੇ ਨੇ।
ਸਰ ਕਹਿੰਦੇ ਤੂੰ ਡੋਨੇਸ਼ਨ ਬਾਕਸ ਦਾ ਇੰਨਾ ਕਿਉਂ ਰੱਖਿਆ ਹੋਇਆ ਹੈ? ਕਿਉਂਕਿ ਸਰ ਠੀਕ ਹੈ, ਖੁਦ ਲੱਗੇ ਹੋਏ ਆ, ਤਨ ਮਨ ਧਨ ਨਾਲ ਪੂਰੇ ਲੱਗੇ ਹੋਏ ਸੀ। ਅੱਜ ਸਰ ਨੇ ਆ ਕੇ ਸਾਡੇ ਡੋਨੇਸ਼ਨ ਬਾਕਸ ਨੂੰ ਵੱਡਾ ਕਰਤਾ। ਸਰ ਕਹਿੰਦੇ ਤੈਨੂੰ ਮੈਂ ਲੈ ਕੇ ਦਊਂਗਾ, ਚਾਹੇ ਜਿੱਦਾਂ ਵੀ ਹੈ। ਕਲਾ ਇਹ ਤੁਹਾਡੇ 'ਚ ਬਹੁਤ ਜ਼ਿਆਦਾ ਹੈਗੀ ਹੈ, ਤੁਸੀਂ ਕਾਫੀ ਬੰਦੇ ਸਾਡੇ ਨਾਲ ਜੋੜੇ। ਸਰ, ਇਕੱਲੇ ਕਦੀ ਵੀ ਕੋਈ ਨਾਲ ਨਹੀਂ ਚੱਲ ਸਕਦਾ, ਨਾ ਤੁਸੀਂ ਇਕੱਲੇ ਕਰ ਸਕਦੇ, ਨਾ ਅਸੀਂ ਇਕੱਲੇ ਕਰ ਸਕਦੇ, ਤੁਸੀਂ ਕਾਇਨਾਤ ਨਾਲ ਜੋੜੀ ਹੈ ਸਾਡੇ। So thank you so much.
ਇਸ ਚੀਜ਼ ਲਈ ਤੇ ਅਸੀਂ ਇੱਦਾਂ ਹੀ ਸੇਵਾ ਕਰਦੇ ਰਹਾਂਗੇ, ਤੁਹਾਡਾ ਆਸ਼ੀਰਵਾਦ ਸਾਡੇ ਨਾਲ ਰਹੇ ਹਮੇਸ਼ਾ।
ਕੀ ਪਿੰਡ ਕਿਉਂ ਚੁਣਿਆ ਤੁਸੀਂ? ਮੈਨੂੰ ਇਹ ਵੀ ਪਬਲਿਕ ਇਕੱਠੀ ਹੋ ਜਾਊਗੀ, ਇਦਾਂ ਲੱਗਦਾ ਸੀ ਤੁਹਾਨੂੰ ਕਦੇ?
ਸਰ, ਮੈਂ ਪਹਿਲੇ ਹੀ ਕਹਿ ਚੁੱਕੀ ਹੋਈ ਹਾਂ ਕਿ ਸਾਡੀ ਬੰਧੂ ਹੈਲਪਿੰਗ ਹੈਂਡ ਦੀ ਟੀਮ ਨੂੰ, ਸੌਰੀ, ਬੰਧੂ ਹੈਲਪਿੰਗ ਹੈਂਡ ਦੀ ਜਿਹੜੀ ਵਾਕਈ ਲੋੜ ਹੈ ਇਹਨਾਂ ਪਿੰਡਾਂ ਨੂੰ ਹੈ। ਸ਼ਾਇਦ ਠੀਕ ਹੈ, ਸਾਰੀਆਂ NGOs ਕੰਮ ਕਰ ਰਹੀਆਂ, ਅਸੀਂ ਇੱਥੇ ਘਰਾਂ ਘਰਾਂ 'ਚ ਬੈਠ ਕੇ ਦੇਖਿਆ, ਸਭ ਦੇ ਦੁੱਖ ਸੁੱਖ ਸਭ ਦੇ ਸੁਣੇ ਹੈ। ਕਾਫੀ ਫੈਮਲੀਜ਼ ਨੂੰ ਅਸੀਂ ਅਡੋਪਟ ਵੀ ਕੀਤਾ ਹੈ। ਮੈਨੂੰ ਸਾਰੇ ਕਹਿੰਦੇ ਆ, ਤੂੰ ਨਾਮ ਕਮਾਉਣਾ ਸ਼ਹਿਰ 'ਚ ਚੱਲ। ਨਾਮ ਤਾਂ ਮੈਂ ਕਮਾ ਲੂੰਗੀ, ਵਾਹਿਗੁਰੂ ਦਾ ਹੈ ਸਾਡੇ ਕੋਲ ਸਪੋਰਟ, ਹੈ ਨਾ। ਉਹਦੇ ਮਤਲਬ ਪਿੰਡ ਦੇ ਵਿੱਚ ਅਸੀਂ ਮੈਡੀਕਲ ਕੈਂਪ ਲਗਾਉਣਾ ਸੀ, ਮੈਨੂੰ ਨਹੀਂ ਪਤਾ ਸੀ, ਸਾਡਾ ਫਰਸਟ ਕੈਂਪ ਸੀਗਾ। ਸਰ ਨਾਲ ਡਿਸਕਸ਼ਨ ਕੀਤੀ ਕਿ ਸਰ, ਪਤਾ ਨਹੀਂ ਕਿੱਦਾਂ ਹੋਏਗਾ। ਸਰ ਕਹਿੰਦੇ, ਕੋਈ ਨਹੀਂ, ਤੂੰ ਹਿੰਮਤ ਕਰ, ਸਭ ਹੋ ਜਾਊਗਾ। ਸਰ ਦੇ ਇੱਕ ਫੋਨ ਕਾਲ ਦੇ ਨਾਲ ਸਰਪੰਚਾਂ ਨੇ ਲੰਗਰ ਦੀ ਤਿਆਰੀ ਕਰਤੀ, ਹੈ ਨਾ। ਸਭ ਪਾਸ ਦੌੜ ਕੇ, ਕੋਈ ਰਾਸ਼ਨ ਲੈ ਕੇ ਆ ਰਿਹਾ, ਕੋਈ ਕੁਝ ਕਰ ਰਿਹਾ ਹੈਗਾ। ਤੇ ਸਾਨੂੰ ਅੱਜ ਮਤਲਬ ਹੋਰ ਸਾਡਾ ਮਤਲਬ ਜੋ ਅਸੀਂ ਪਿੰਡਾਂ 'ਚ ਕਰਨਾ ਚਾਹੁੰਦੇ ਹਾਂ ਨਾ, ਇੱਥੇ ਟਰਾਂਸਪੋਰਟ ਦੀ ਬਹੁਤ ਕਮੀ ਹੈ। ਅਸੀਂ ਇੱਥੇ ਟਰਾਂਸਪੋਰਟ ਵੀ ਲੈ ਕੇ ਆਉਣਾ ਚਾਹੁੰਦੇ ਹੈਗੇ ਹਾਂ। ਇੱਥੇ ਅਸੀਂ ਜਿਹੜੀਆਂ ਰੋਡਸ ਦੇ ਉੱਤੇ ਰੇਡੀਅਮਸ ਲਗਵਾਉਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਨਾ ਮੈਨੂੰ ਇੱਕ ਸਾਲ ਹੋ ਗਿਆ ਪਿੰਡ ਵਿੱਚ ਆਉਂਦੇ ਹੋਏ, ਕਿਉਂਕਿ ਮੈਂ ਇੱਥੇ ਦੀ ਹੁਣ ਲੱਗਦਾ ਗਲੀ ਗਲੀ ਤੋਂ ਵਾਕਿਫ ਹੋ ਗਈ ਹਾਂ, ਕਿਉਂਕਿ ਜਦੋਂ ਇੱਥੇ ਹਨੇਰਾ ਪੈਂਦਾ ਨਾ, ਬਹੁਤ ਦੂਰ ਦੂਰ ਤੱਕ ਤੁਸੀਂ ਦੇਖੋਗੇ ਨਾ, ਕੋਈ ਇੱਕ ਰਿਕਸ਼ਾ ਤੱਕ ਵੀ ਨਹੀਂ ਹੈਗਾ।
भी खुश करता है। तो thank you. All I want to say is आप सबकी हेल्प कीजिए एंड जो नीडी पीपल हैं उनकी भी बहुत हेल्प कीजिए, जो आपको दिखते हैं रोड्स पे, वो जो नीड पे होते हैं, स्पेशली विंटर्स पे जो लोग रोड पे सोते हैं बिना कंबल के, बिना ब्लैंकेट्स के, बिना क्विल्ट के, जो लोग मतलब जिन लोगों के पास मनी फाइनेंशियली प्रॉब्लम होती है, हमें उनकी हेल्प करनी चाहिए। We should help them. हमने अपने माँ बाप से सीखा है, we should help everyone and it's a right to help everyone. Thank you.
ਬੰਧੂ ਹੈਲਪਿੰਗ ਹੈਂਡਸ ਫਾਊਂਡੇਸ਼ਨ, ਸਮਰੱਥ ਕੌਰ ਔਰ ਗਹਿਲੇਵਾਲ ਪਿੰਡ ਕੂੰਮਕਲਾਂ ਦੇ ਬਿਲਕੁਲ ਨਾਲ ਘੁੱਗ ਵਸਦਾ, ਉੱਥੇ ਇੱਕ ਕੈਂਪ ਲਾਇਆ, ਬੜਾ ਹੀ ਚੰਗਾ ਲੱਗਿਆ। ਸਮਰੱਥ ਕੌਰ ਆਪਦੀ NGO ਦੀ ਪੂਰੀ ਟੀਮ ਦੇ ਨਾਲ ਮੈਨੂੰ ਬਹੁਤ ਸਮਾਂ ਨਹੀਂ ਹੋਇਆ, ਕੋਈ 4, 5, 6 ਮਹੀਨੇ ਪਹਿਲਾਂ ਮਿਲੇ ਸੀ ਔਰ ਬੜਾ ਹੀ ਚੰਗਾ ਲੱਗਿਆ ਇਹਨਾਂ ਦਾ ਕਨਸੈਪਟ। ਇਹ ਸ਼ਹਿਰ ਦੇ ਵਿੱਚ ਸਾਰੇ ਕੈਂਪ ਲਾਇਆ ਕਰਦੇ ਸੀ, ਮੈਡੀਕਲ ਕੈਂਪ। ਸੋ ਇਹਨਾਂ ਨੂੰ ਮੈਂ ਪ੍ਰੇਰਿਤ ਕੀਤਾ ਕਿ ਪਿੰਡਾਂ ਦੀਆਂ ਬਹੁਤੀਆਂ ਧੀਆਂ ਭੈਣਾਂ, ਬਜ਼ੁਰਗ ਔਰਤਾਂ, ਬਜ਼ੁਰਗ ਮਰਦ, ਸਾਡੇ ਬਾਪੂ ਹੋਣੀ, ਵੱਡੇ ਭਰਾ ਹੋਣੀ ਨਹੀਂ ਆ ਸਕਦੇ ਕਈ ਕਾਰਨਾਂ ਕਰਕੇ ਤੇ ਸਿਹਤ ਨਹੀਂ ਅਲਾਉ ਕਰਦੀ, ਤੁਸੀਂ ਕੈਂਪ ਜਿਹੜੇ ਉਹਨੇ ਪਿੰਡਾਂ 'ਚ ਲਾਓ। ਸੋ ਪਹਿਲਾ ਉੱਦਮ ਕੀਤਾ ਸਮਰੱਥ ਨੇ ਆਪਦੀ ਟੀਮ ਦੇ ਨਾਲ ਲਾ ਕੇ ਆਇਆ ਤਾਂ ਮੇਰਾ ਹੌਸਲਾ ਮੈਨੂੰ ਵੱਧ ਹੋਇਆ ਸਗੋਂ ਇਹਦੇ ਨਾਲੋਂ। ਤੇ ਮੇਰੇ ਭਰਾ ਸੈਮੀ ਓਬਰਾਏ ਤੇ ਰਾਜਦੀਪ, ਟਿੱਕਾ ਸਿੱਧੂ ਬਾਈ ਜੀ, ਅਮਰ ਬਾਸੀ, ਜਗਰਾਉਂ ਤੋਂ ਝਾਂਜੀ ਸਾਹਿਬ, ਹੋਰ ਬਹੁਤ ਸਾਰੇ ਮਿੱਤਰ ਸਾਰੇ ਇਕੱਠੇ ਹੋ ਕੇ ਆਏ, ਇੰਦਰਜੀਤ ਗਿੱਲ ਹੋਰੀ। ਚੰਗਾ ਲੱਗਿਆ ਕਿਉਂਕਿ ਮੋਹਰੇ ਜਦੋਂ ਟੀਮ ਤੋਂ ਰਿਪੋਰਟਸ ਲਈਆਂ ਕਿ 10, 11, 12 ਪਿੰਡਾਂ ਦੇ ਲੋਕ ਬਹੁਤ ਸਾਰੇ ਆਏ ਤੇ ਇਸ ਵੇਲੇ 3 ਵਜੇ ਨੇ ਔਰ ਸਾਰੀ ਦਵਾਈਆਂ ਖਤਮ ਨੇ। ਤਕਰੀਬਨ ਤਕਰੀਬਨ 1000 ਪਲੱਸ ਪੇਸ਼ੈਂਟ ਅੱਜ OPD ਦੇ ਵਿੱਚ ਚੈੱਕ ਹੋਇਆ ਔਰ ਜਿੰਨੇ ਪੇਸ਼ੈਂਟਸ ਨੂੰ ਸਰਜਰੀ ਰਿਕਮੈਂਡ ਹੋਈ ਹੈ, ਦਵਾਈਆਂ ਦਿੱਤੀਆਂ ਗਈਆਂ ਨੇ। ਸਰਜਰੀ ਰਿਕਮੈਂਡ ਹੋਈ ਆ, ਉਹਨਾਂ ਵਾਸਤੇ DMC ਦੀ ਟੀਮ ਨੇ ਸਪੈਸ਼ਲ ਡਿਸਕਾਊਂਟ ਅਨਾਉਂਸ ਕੀਤਾ ਔਰ ਉਹਨਾਂ ਦੀ ਉਹ ਸਰਜਰੀਜ਼, ਆਪਰੇਸ਼ਨਸ ਦਇਆਨੰਦ 'ਚ ਹੋਣਗੇ। ਔਰ ਜਿਹੜੇ ਅੱਖਾਂ ਵਾਲੇ ਡਾਕਟਰ ਸੀ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵੀ ਅੱਖਾਂ ਦਾ ਆਪਰੇਸ਼ਨ ਹੈ ਉਹ ਫ੍ਰੀ ਆਫ ਕਾਸਟ ਕਰਾਂਗੇ, ਖਾਣਾ ਵੀ, ਰਿਹਾਇਸ਼ ਵੀ ਟੋਟਲ ਫ੍ਰੀ ਦੇਵਾਂਗੇ ਜਿਹੜੇ ਇਸ ਕੈਂਪ ਤੋਂ ਪੇਸ਼ੈਂਟਸ ਆਏ ਨੇ। ਸੋ ਗਹਿਲੇਵਾਲ ਦੇ ਸਰਪੰਚ ਸਾਹਿਬ ਤੇ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਰੇ ਲੋਕ ਸੱਜਣ ਸਨੇਹੀ ਘੁੱਗ ਵਸਦੇ ਰਹਿਣ, ਰੰਗਲਾ ਪੰਜਾਬ ਹੋਰ ਖੂਬਸੂਰਤ ਹੋਵੇ, ਪਿਆਰੇ ਰਿਸ਼ਤੇ ਹੋਰ ਖੂਬਸੂਰਤ ਪਿਆਰ ਵੰਡਣ ਔਰ ਸਮਰੱਥ ਨੂੰ ਰੱਬ ਸਮੱਤ ਬਖਸ਼ੇ ਕਿ ਉਹ ਆਪਦੀ NGO ਦੀ ਸਮੁੱਚੀ ਟੀਮ ਦੇ ਨਾਲ ਇਹੋ ਜਿਹੇ ਕੈਂਪ ਹੋਰ ਲਾਵੇ ਤੇ ਪੰਜਾਬ ਤਰੱਕੀ ਕਰੇ ਔਰ ਪੰਜਾਬ ਦੀ ਸਮੁੱਚੀ ਜਨਤਾ ਸਿਹਤਯਾਬ ਹੋਵੇ।